ਟਰੰਪ ਸਾਹਿਬ ਕਹਿ ਰਹੇ ਨੇ ਕਿ ਜਿਹੜੇ ਲੋਕਾਂ ਨੂੰ, ਜਿਹੜੇ ਡਰਾਈਵਰਾਂ ਨੂੰ English ਨਹੀਂ ਆਉਂਦੀ, ਤੇ ਉਸ ਦੇ ਬਾਬਤ ਝਾੜ ਵੀ ਪਾ ਰਹੇ ਨੇ, ਤੇ ਮਤਲਬ ਇਹਦਾ ਸਿੱਧਾ ਸਿੱਧਾ ਇਹ ਸਮਝਿਆ ਜਾਵੇ ਕਿ ਹੋਰ ਆਉਣ ਵਾਲੇ ਦਿਨਾਂ 'ਚ ਸਖਤੀ ਵਧਣ ਵਾਲੀ ਹੈ ਜੀ।
ਉਹਨਾਂ ਨੇ ਇਹ ਤਸਵੀਰ ਸਾਂਝੀ ਕੀਤੀ ਹੈ ਤੇ ਜਿਸ ਵਿੱਚ ਬਹੱਤਰ ਸੌ ਤੋਂ ਵੱਧ ਪੰਜਾਬੀ ਟਰੱਕ ਡਰਾਈਵਰਾਂ ਨੂੰ ਅੰਗਰੇਜ਼ੀ ਟੈਸਟ ਵਿੱਚ ਫੇਲ ਹੋ ਗਏ ਅਤੇ ਆਊਟ ਆਫ ਸਰਵਿਸ ਕਰ ਦਿੱਤਾ ਗਿਆ ਦੀ ਗੱਲਬਾਤ ਕੀਤੀ ਹੈ। ਦੱਸ ਦਈਏ ਕਿ ਅਮਰੀਕਾ ਦੇ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ, ਜਿਹਨੂੰ ਆਪਾਂ ਡੀਓਟੀ ਕਹਿੰਦੇ ਆ, ਵੱਲੋਂ ਵਪਾਰਕ ਜਿਹੜੇ ਟਰੱਕ ਡਰਾਈਵਰਾਂ ਲਈ, ਯਾਨੀ ਕਿ ਕਮਰਸ਼ੀਅਲ ਟਰੱਕ ਡਰਾਈਵਰਾਂ ਲਈ ਅੰਗਰੇਜ਼ੀ ਦੀ ਲਾਜ਼ਮੀ ਸ਼ਰਤ ਵਾਲੇ ਫੈਡਰਲ ਨਿਯਮ ਨੂੰ ਸਖਤੀ ਨਾਲ ਲਾਗੂ ਕਰਨ ਤੇ ਬਾਅਦ ਹਜ਼ਾਰਾਂ ਡਰਾਈਵਰਾਂ ਦੀ ਜਿਹੜੀ ਨੌਕਰੀ ਹੈ ਉਹ ਖਤਰੇ ਵਿੱਚ ਮੰਡਰਾ ਰਹੀ ਹੈ। ਇੱਥੇ ਇਹ ਵੀ ਜ਼ਿਕਰਯੋਗ ਬਣਦਾ ਆ ਕਿ ਇਹ ਇਕੱਲੀ ਪੰਜਾਬੀ ਟਰੱਕ ਡਰਾਈਵਰਾਂ ਦੀ ਗੱਲ ਨਹੀਂ ਹੈਗੀ, ਇਹਦੇ ਵਿੱਚ ਚਾਈਨੀਜ਼ ਹੈਗੇ ਆ, ਰਸ਼ੀਅਨ ਹੈਗੇ ਆ, ਇਹਦੇ ਵਿੱਚ ਮੈਕਸੀਕਨ ਵੀ ਬਹੁਤ ਵੱਡੀ ਗਿਣਤੀ ਵਿੱਚ ਹੈਗੇ ਆ, ਪਰ ਸਿਰਫ ਇੱਥੇ ਬਹੱਤਰ ਸੌ ਜਿਹੜੇ ਪੰਜਾਬੀ ਟਰੱਕ ਡਰਾਈਵਰਾਂ ਦੀ ਗੱਲ ਕੀਤੀ ਜਾ ਰਹੀ ਹੈ। ਅਧਿਕਾਰਤ ਅੰਕੜਿਆਂ ਅਨੁਸਾਰ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਬਹੱਤਰ ਸੌ ਯਾਨੀ ਕਿ ਬਹੱਤਰ ਸੌ ਤੋਂ ਵੱਧ ਜਿਹੜੇ ਆ ਕਮਰਸ਼ੀਅਲ ਟਰੱਕ ਡਰਾਈਵਰਾਂ ਨੂੰ ਆਊਟ ਆਫ ਸਰਵਿਸ ਕਰ ਦਿੱਤਾ ਗਿਆ, ਕਿਉਂਕਿ ਉਹ ਰੋਡ ਸਾਈਡ English ਲੈਂਗੁਏਜ ਜਿਹੜੀ ਹੈਗੀ ਹੈ, ਜਿਹਨੂੰ ਕਹਿੰਦੇ ਈ ਐਲ ਪੀ ਟੈਸਟ, ਜਿਹੜਾ ਉਹ ਪਾਸ ਕਰਨ ਵਿੱਚ ਅਸਫਲ ਰਹੇ ਆ।